ਹਾਂਜੀ, ਕੀ ਹਾਲ ਨੇ ਜੀ ਸਾਰਿਆਂ ਦੇ? ਤੇ ਲੱਗੇ ਜੀ ਅੱਜ ਇੱਕ ਹੋਰ ਨਵੇਂ ਬਲੌਗ ਦੀ ਸ਼ੁਰੂਆਤ ਕਰਨ। ਤੇ ਆਪਾਂ ਅੱਜ ਵੱਢਣੀ ਜੀ ਜੀਰੀ, ਕਿਉਂਕਿ ਜੀ ਮੀਂਹ ਤੋਂ ਬਾਅਦ ਆਪਣੇ ਅੱਜ ਚੱਲੂਗਾ ਜੀ ਕੰਮ, ਕਿਉਂਕਿ ਪਹਿਲਾਂ ਮੀਂਹ ਤਾਕੜਾ ਪੈ ਗਿਆ ਤਾ ਜੀ ਆਪਣੇ, ਉਹਦੇ ਕਰਕੇ ਤਿੰਨ ਚਾਰ ਦਿਨ ਰੁਕ ਗਿਆ ਤਾ ਕੰਮ ਤੇ ਜੀਰੀ ਆਪਣੀ ਪੱਕੀ ਹੋਈ ਤੀ, ਪਰ ਮੀਂਹ ਕਰਕੇ ਰੋਕ ਲਿਆ ਤਾ ਜੀ। ਫਿਰ ਅੱਜ ਲੱਗਾਂਗੇ ਜੀ ਹੁਣ ਵੱਢਣ ਆਪਾਂ। ਅਤੇ ਜਿਹੜੀ ਆਪਣੇ ਪੀ ਆਰ ਇੱਕ ਸੌ ਛੱਬੀ ਜੀਰੀ ਵੱਢੀ ਤੀ ਜੀ, ਉਹ ਵੇਚ ਤੇ ਆਪਾਂ, ਉਹ ਥੋੜ੍ਹੀ ਉਹਦੀ ਜੀ ਸਵਾ ਕੁ ਕਿੱਲੇ ਦੀ ਜੀਰੀ ਤੀ ਆਪਣੀ, ਅਤੇ ਜ਼ਿਆਦਾ ਜੀਰੀ ਤਾਂ ਆਪਾਂ ਅੱਜ ਵੱਢਾਂਗੇ ਜੀ, ਆਪਾਂ ਅੱਜ ਸ਼ੁਰੂਆਤ ਕਰਾਂਗੇ ਜ਼ਿਆਦਾ ਕੰਮ ਦੀ ਤਾਂ। ਅਤੇ ਉਹਦਾ ਝਾੜ ਤਾਂ ਜੀ ਆਪਣੇ ਠੀਕ ਠਾਕ ਹੀ ਰਿਹਾ, ਨਾਲੇ ਬਹੁਤ ਵਧੀਆ ਜੀਰੀ ਤੀ ਜੀ ਉਹ, ਕੋਈ ਵੀ ਡੋਡੀ ਨਹੀਂ ਤੀ ਉਹਦੇ ਉਹਦੇ ਵਿੱਚ ਜੀ, ਕੋਈ ਕਾਲਾ ਦਾਣਾ ਨਹੀਂ ਤਾ, ਆਪਾਂ ਕਹਿ ਸਕਦੇ ਜੀ ਸੁੱਕਣੀ ਵੀ ਨਹੀਂ ਪਾਈ ਹੈਗੀ। ਜਿਵੇਂ ਦੀ ਉਹ ਤਾਂ ਆਪਾਂ ਟਰਾਲੀ 'ਚੋਂ ਉਤਾਰੀ ਆ, ਟਰਾਲੀ 'ਚੋਂ ਉਤਾਰ ਕੇ ਪੱਖਾ ਲਾ ਕੇ ਢੇਰ 'ਚੋਂ ਹੀ ਭਰੀ ਆ ਜੀ। ਤਕਰੀਬਨ ਉਹ ਸਤਾਈ ਕੁ ਕੁਆਂਟਲ ਦੀ ਜੀਰੀ ਰਹੀ ਜੀ ਆਪਣੀ, ਜਾਣੀ ਕਿ ਇਸ ਵਾਰ ਥੋੜ੍ਹੇ ਜਿਹੇ ਝਾੜ ਘੱਟ ਨੇ ਜੀ, ਥੋੜ੍ਹੇ ਜਿਹੇ ਨਹੀਂ ਆਪਾਂ ਕਹਿ ਸਕਦੇ, ਬਹੁਤ ਘੱਟ ਨੇ ਵੀਰੇ। ਸਾਡੇ ਤਾਂ ਏਰੀਏ ਦੇ ਵਿੱਚ ਉਰੇ ਬਹੁਤ ਜੀਰੀ ਜ਼ਿਆਦਾ ਖਰਾਬ ਹੋਈ ਜੀ, ਬੌਣੇ ਬੂਟੇ ਨੇ ਬਹੁਤ ਜ਼ਿਆਦਾ ਖਰਾਬ ਕਰਤੀ ਜੀਰੀ। ਅਤੇ ਜਿਹੜੀ ਆਪਾਂ ਅੱਜ ਪੀ ਆਰ ਇੱਕ ਸੌ ਚੌਦਾਂ ਵਰਾਇਟੀ ਵੱਢਾਂਗੇ ਜੀ, ਇਹਦੇ ਵਿੱਚ ਵੀ ਬੌਣੇ ਬੂਟੇ ਹੈਗੇ ਨੇ ਜੀ। ਆਪਾਂ ਅਠਾਰਾਂ ਕੁ ਤਰੀਕ ਤੋਂ ਲੱਗੇ ਤੇ ਲਾਉਣ, ਨਾਲੇ ਪਛੇਤੀ ਲਾਈ ਹੈ ਜੀ ਇਹ, ਕਿਉਂਕਿ ਅਠਾਰਾਂ ਤਰੀਕ ਤੋਂ ਆਪਾਂ ਨੇ ਸ਼ੁਰੂਆਤ ਕਰੀ ਤੀ ਜੀਰੀ ਲਾਉਣ ਦੀ, ਪਰ ਇਹਦੇ ਵਿੱਚ ਵੀ ਵੀਰੇ ਵੀਹ ਤੋਂ ਪੱਚੀ ਪਰਸੈਂਟ ਬੂਟੇ ਹੈਗੇ ਨੇ। ਅਤੇ ਅੱਜ ਵੱਢਾਂਗੇ ਜੀ ਆਪਾਂ ਪੀ ਆਰ ਇੱਕ ਸੌ ਚੌਦਾਂ ਵਰਾਇਟੀ, ਕੀ ਝਾੜ ਆਉਂਦਾ ਜੀ, ਕਿੱਦਾਂ ਦੀ ਸਿਚੁਏਸ਼ਨ ਰਹਿੰਦੀ ਹੈ ਜੀਰੀ ਦੀ, ਉਹ ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਆਪਾਂ। ਬਣੇ ਰਹੋ ਵੀਡੀਓ ਦੇ ਨਾਲ ਆਪਣੀ ਦੇ ਨਾਲ। ਅਤੇ ਇੱਕ ਵੀਰੇ ਬੇਨਤੀ ਜੀ, ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰ ਦਿਓ, ਕਿਉਂਕਿ ਜੇ ਲਾਈਕ ਅਤੇ ਕਮੈਂਟ ਕਰਾਂਗੇ ਵੀਰੇ ਤਾਂ ਹੀ ਆਪਾਂ ਨੂੰ ਵੀਡੀਓ ਬਣਾਉਣ ਦਾ ਹੁੰਦਾ ਵੀ ਅੱਗੇ ਬਣਾਈ ਆਪਾਂ ਨੂੰ, ਕਿਉਂਕਿ ਸਾਨੂੰ ਲਾਈਕ ਅਤੇ ਕਮੈਂਟ ਦਾ ਅਤੇ ਸਬਸਕ੍ਰਾਈਬ ਦਾ ਹੀ ਜ਼ਿਆਦਾ ਹੁੰਦਾ, ਕਿਉਂਕਿ ਜੇ ਆਊਗਾ ਸਾਨੂੰ ਤਾਂ ਅਸੀਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਅਤੇ ਇੱਦਾਂ ਹੀ ਆਪਣਾ ਪੂਰਾ ਸਾਥ ਦਿਓ ਜੀ, ਅਤੇ ਬਣੇ ਰਹੋ ਜੀ ਆਪਣੀ ਵੀਡੀਓ ਦੇ ਨਾਲ। ਮਿਲਦੇ ਹਾਂ ਜੀ ਅੱਗੇ। ਲਓ ਜੀ ਮਿੱਤਰੋ, ਆ ਗਈ ਦੀ ਮਸ਼ੀਨ ਆਪਣੇ ਤੇ ਪਹਿਲਾ ਗੇੜਾ ਦੇ ਆ। ਕਿਉਂ ਵੀ ਸੁਖਮਨ?
ਹਾਂ ਜੀ ਹਾਂ।
ਟਾਈਮ ਵੱਜ ਗਏ ਸਾਢੇ ਬਾਰਾਂ ਹੋ ਗਏ ਸੁਖਮਨ, ਸਾਢੇ ਬਾਰਾਂ ਹੋ ਗਏ ਤੇ ਜੀ ਸਾਢੇ ਬਾਰਾਂ ਵਜੇ ਆਈ ਆਪਣੇ।
ਹਾਂ ਜੀ ਹਾਂ।
ਫਾਇਦਾ ਜੀ, ਨਾਲੇ ਆਪਣੀ ਸਾਗੜ ਉਤਰ ਗਈ, ਜਿਹੜੀ ਸਾਗੜ ਪਈ ਵੀ ਹੁੰਦੀ ਆ ਗਿਆਰਾਂ ਬਾਰਾਂ ਕੁ ਵਜੇ ਸਾਗੜ ਉਤਰ ਜਾਂਦੀ ਆ। ਬਹੁਤੀ ਪਹਿਲਾਂ ਵੀ ਨਹੀਂ ਲਾਉਣੀ ਚਾਹੀਦੀ, ਪਹਿਲਾਂ ਕਿਸੇ ਹੋਰ ਦੇ ਵੱਢਣ ਗਈ ਵੀ ਤੀ ਜੀ, ਦੋ ਕਿੱਲੇ ਹੋਰ ਦੇ ਵੱਢ ਗਈ ਆ। ਆਪਾਂ ਨੂੰ ਵੀ ਐਂ ਤਾਂ ਵੀ ਚਲੋ ਬਾਰਾਂ ਕੁ ਵਜੇ ਆ ਜੇ ਸਾਗੜ ਉਤਰ ਜੂ ਫਿਰ ਲਾਵਾਂਗੇ, ਤੇ ਉਹੀ ਆਪਣੇ ਬਾਰਾਂ ਕੁ ਵਜੇ ਹੀ ਆਈ ਆ, ਬਾਰਾਂ ਸਾਢੇ ਬਾਰਾਂ ਵਜੇ। ਤੇ ਕਰਚੇ ਚੈੱਕ ਕਰੋ ਵੀਰੇ, ਲਾਣ ਆਪਣੇ ਤਕਰੀਬਨ ਹਰਾ। ਤੇ ਜਿਹੜੀ ਆ ਜੀਰੀ ਵੱਢ ਰਹੇ ਜੀ ਆਪਾਂ, ਇਹ ਸਾਰਿਆਂ ਤੋਂ ਪੂਰੇ ਤੋਂ ਸ਼ੁਰੂਆਤ ਕਰੀ ਤੇ ਗੇਤੀ ਲਾਈ ਵੀ ਹੈ ਜੀ ਸਾਰਿਆਂ ਨਾਲੋਂ ਇਹ ਆਪਣੀ ਸਤਾਰਾਂ ਅਠਾਰਾਂ ਤਰੀਕ ਚ ਇਹੀ ਜੀਰੀ ਲਾਉਣ ਲੱਗੇ ਤੇ ਆਪਾਂ। ਤੇ ਇਹਦੇ ਵਿੱਚ ਜਿਹੜੀ ਬੌਣੇ ਬੂਟੇ ਵਾਲੀ ਸ਼ਿਕਾਇਤ ਆ ਉਹ ਵੀ ਹੈਗੀ ਆ ਵੀਰੇ ਵੀਹ ਪੱਚੀ ਪਰਸੈਂਟ ਬੌਣੇ ਬੂਟੇ ਵਾਲੀ ਸ਼ਿਕਾਇਤ ਵੀ ਹੈਗੀ ਇਹਦੇ ਵਿੱਚ। ਨਾਲੇ ਸਤਾਰਾਂ ਅਠਾਰਾਂ ਤਰੀਕ ਨੂੰ ਲਾਈ ਤੀ ਜੀ ਆਪਾਂ ਨੇ। ਬਾਕੀ ਕਰਦੇ ਆ ਝਾੜ ਚੈੱਕ।
ਆਹ ਦੇਖੋ, ਇਦਾਂ ਛਿੱਟੇ ਹੋਏ ਪਏ ਨੇ ਜੀ ਬੌਣੇ ਬੂਟੇ ਦੇ, ਨਿਸਰੇ ਨਿਸਰ ਕੇ ਉੱਥੇ ਰੁਕ ਗਏ, ਗੱਦਰ ਨਹੀਂ ਹੋਏ ਹੈਗੇ, ਬਸ ਉੱਥੇ ਹੀ ਸਿੱਧੇ ਜਿਹੇ ਖੜੇ ਨੇ। ਆਹ ਚੀਜ਼ ਨੇ ਐਤਕੀ ਬਹੁਤ ਝਾੜ ਤੇ ਫਰਕ ਪਾਇਆ। ਹੁਣ ਇਹਦਾ ਕੋਈ ਸਮਝ ਨਹੀਂ ਆ ਰਹੀ ਵੀ ਕੀ ਬਿਮਾਰੀ ਆ ਇਹ, ਕਿਆ ਚੀਜ਼ ਆ। ਕਿਉਂ ਵੀ ਸੁਖਮਨ, ਆਈ ਆ ਸਮਝ ਕੋਈ ਇਹਦੀ? ਦਵਾਈਆਂ ਵੀ ਬਥੇਰੀਆਂ ਪਾ ਕੇ ਦੇਖ ਲਿਆ, ਕੋਈ ਹੱਲ ਨਹੀਂ ਹੋਇਆ ਜੀ ਇਹਦਾ। ਕੁਦਰਤ ਵਾਲੀ ਨੂੰ ਪਤਾ ਜੀ ਕਿਆ ਚੀਜ਼ ਹੈ ਇਹ, ਕਿਆ ਨਹੀਂ। ਤੇ ਪਹਿਲਾ ਗੇੜਾ ਲਾ ਰਹੀ ਹੈ ਜੀ ਮਸ਼ੀਨ। ਜਿਵੇਂ ਅੱਗੇ ਭਰ ਕੇ ਚੱਲਦਾ ਸੀ ਬਾਈ ਇਹ, ਉਵੇਂ ਭਰ ਕੇ ਨਹੀਂ ਚੱਲ ਰਿਹਾ ਇਸ ਵਾਰ। ਇਸ ਵਾਰ ਤਾਂ ਘੱਟ ਚੱਲ ਰਿਹਾ ਹੈ। ਤੇ ਨਹੀਂ ਦੀਪੇ, ਅੱਗੇ ਤਾਂ ਭਰ ਕੇ ਚੱਲਦਾ ਹੁੰਦਾ ਸੀ ਇਹ ਦਾਣੇ ਵਾਲਾ ਉੱਪਰ, ਹੁਣ ਉਵੇਂ ਭਰ ਕੇ ਨਹੀਂ ਚੱਲਦਾ ਇਸ ਵਾਰ, ਕਿਉਂਕਿ ਬੌਣੇ ਬੂਟੇ ਦੀ ਸ਼ਿਕਾਇਤ ਇੰਨੀ ਜ਼ਿਆਦਾ ਆ ਵੀਰੇ।
ਬਹੁਤ ਬੁਰਾ ਹਾਲ ਹੈ
ਹਾਂ, ਐਤਕੀ ਤਾਂ ਬੁਰਾ ਹਾਲ ਆ ਇਹਦੇ ਕਰਕੇ।
ਦੋ ਕਿੱਲਿਆਂ ਚੋਂ ਤਿੰਨ ਟੈਂਕ ਭਰੇ ਨੇ ਤੇ।
ਹਾਂ ਹਾਂ, ਇਹੀ ਕੰਮ ਆ ਇਸ ਵਾਰ ਤਾਂ, ਬਾਹਲਾ ਨੁਕਸਾਨ ਆ ਜ਼ਿਆਦਾ। ਲੋ ਜੀ, ਆਹ ਦੂਜਾ ਟੈਂਕ ਲੱਗਿਆ ਜੀ ਆਪਾਂ ਕੱਢਣ, ਤੇ ਜੀਰੀ ਆਪਣੀ ਪੱਕੀ ਪਈ ਆ ਜਮਾ। ਜੀਰੀਆਂ ਦੇ ਐਤਕੀ ਬੌਣੇ ਬੂਟੇ ਕਰਕੇ ਬਹੁਤ ਫਰਕ ਆ ਝਾੜ ਦਾ, ਜਿਹੜਾ ਅੱਗੇ ਗੇੜਾ ਨਹੀਂ ਦਿੰਦਾ। ਉਹ ਝਾੜੀ ਵੀਰੇ। ਲਓ ਜੀ, ਤਿੰਨ ਟੈਂਕ ਪਾ ਤੇ ਜੀ ਆਪਣੀ ਟਰਾਲੀ 'ਚ। ਤਕਰੀਬਨ ਇਹ ਦੋ ਕਿੱਲਿਆਂ ਦਾ ਘੇਰਾ ਬਣਦਾ ਜੀ, ਉਹ ਅੱਧਾ ਕੁ ਕਿੱਲਾ ਉੱਧਰ ਆਪਣਾ, ਬਾਕੀ ਆਏ ਚੱਲ ਰਿਹਾ। ਝਾੜ ਦਾ ਐਤਕੀ ਬਹੁਤ ਘੱਟ ਨੇ ਜੀ। ਦਾਣਾ ਚੈੱਕ ਕਰ ਲਓ, ਥੋੜਾ ਜਿਹਾ ਕਾਲਸ ਤੇ ਵੀ ਆ, ਕਿਉਂਕਿ ਇਹ ਥੋੜੀ ਜਿਹੀ ਮੀਂਹ 'ਚ ਨਿਸ ਨਿਸਰੀ ਹੋਈ ਤੀ ਜੀ। ਮੀਂਹ ਤੇ ਹਵਾ ਬਹੁਤ ਚੱਲਦੀ ਤੀ ਜਦੋਂ ਨਿਸਾਰਾ ਹੋਇਆ ਇਹਦਾ ਜੀਰੀ ਦਾ। ਲੈ ਕੇ ਜਾਵਾਂਗੇ ਜੀ ਹੁਣ ਮੰਡੀ 'ਚ ਭਰੇ ਤੇ।
ਲਓ ਜੀ, ਆਪਾਂ ਚੱਲਿਆ ਹੁਣ ਗੇੜਾ ਲਾਉਣ ਮੰਡੀ ਦਾ ਜੀ, ਕਿਉਂਕਿ ਆਪਣੀ ਇੱਕ ਟਰਾਲੀ ਭਰ ਗਈ ਤੀ ਤੇ ਫਿਰ ਪੈ ਤਾਂ ਇੱਕ ਟੈਂਕ ਹੋਰ ਵੀ ਜਾਣਾ ਦੀ, ਪਰ ਆਪਣੇ ਪਵਾਏ ਨਹੀਂ, ਕਿਉਂਕਿ ਆਪਣੇ ਪਿੰਡੇ ਮੰਡੀ ਆ। ਪਿੰਡ ਮੰਡੀ ਦਾ ਇਹੀ ਫਾਇਦਾ ਜੀ, ਆਪਣਾ ਨਾਲ ਦੀ ਨਾਲ ਲਵੇ ਤਾਰਿਆ ਉਹ ਜਦ ਮਰਜੀ। ਉਹਦੇ ਕਰਕੇ ਫਿਰ ਆਪਾਂ ਲੈ ਗਏ ਤੇ ਮੰਡੀ ਦੇ ਵਿੱਚ, ਕਿਉਂਕਿ ਜੇ ਬੋਲੀ ਆਉਣ ਤੋਂ ਪਹਿਲਾਂ ਆਪਣੀ ਢੇਰੀ ਨੂੰ ਪੱਖਾ ਲੱਗ ਗਿਆ ਤਾਂ ਕੀ ਪਤਾ ਬੋਲੀ 'ਚ ਵੀ ਆ ਸਕਦੀ ਆ। ਤਾਂ ਕਰਕੇ ਆਪਾਂ ਮੰਡੀ 'ਚ ਲੈ ਕੇ ਜਾ ਰਹੇ ਜੀ ਇੱਕ ਟਰਾਲੀ ਪਹਿਲੀ, ਤੇ ਦੇਖਦੇ ਜਾ ਕੇ ਮੰਡੀ 'ਚ ਮਾਹੌਲ ਕੀ ਬਣਦਾ, ਵੀ ਲਾਉਂਦੇ ਜਾਂ ਪੱਖਾ ਨਹੀਂ। ਚਲੋ ਮਿਲਦੇ ਹਾਂ ਜਾ ਕੇ ਮੰਡੀ ਦੇ ਵਿੱਚ ਫਿਰ ਆਪਾਂ ਅੱਗੇ ਜਾ ਕੇ। ਲਓ ਜੀ, ਆਪਾਂ ਪਹੁੰਚ ਗਏ ਮੰਡੀ ਦੇ ਵਿੱਚ। ਮੰਡੀ 'ਚ ਜਗ੍ਹਾ ਕਰਾਈ ਹੈ ਜੀ ਆ ਕੇ, ਕਿਉਂਕਿ ਆ ਜਿਹੜੀ ਢੇਰੀ ਹੈ ਜੀ ਆ ਖੰਡਾਈ ਹੋਈ ਤੀ, ਤੇ ਮੰਡੀ ਦੇ ਵਿੱਚ ਜੀ ਪੂਰਾ ਜ਼ੋਰ ਪੈ ਗਿਆ। ਤੁਸੀਂ ਚੈੱਕ ਕਰ ਸਕਦੇ ਹੋ ਮਾਲ ਕਿੰਨਾ ਆਇਆ ਹੋਇਆ ਜੀ ਆਪਣਾ। ਜੀਰੀ ਫੁੱਲ ਬਟਾ ਫੁੱਲ ਜੀਰੀ ਆਈ ਹੋਈ ਹੈ ਜੀ, ਪੂਰਾ ਜ਼ੋਰ ਪਿਆ ਵਾ ਮੰਡੀ ਦੇ ਵਿੱਚ ਹੁਣ। ਕੱਲ੍ਹ ਦਾ ਪੂਰਾ ਜ਼ੋਰ ਪਿਆ ਵਾ ਜੀ, ਤੇ ਬੋਲੀ ਹਲੇ ਆਈ ਨਹੀਂ ਜੀ। ਆਪਾਂ ਨੇ ਕਿਹਾ ਇਹਨਾਂ ਨੂੰ ਵੀ ਸੈਂਪਲ ਕੱਢ ਲਿਓ, ਵੀ ਪੱਕੀ ਜੀਰੀ ਹੈ ਜੀ, ਵੀ ਚੈੱਕ ਕਰਵਾ ਦਾਂਗੇ ਆਪਾਂ। ਬਾਕੀ ਦੇਖਦੇ ਜੀ ਕੀ ਬਣਦਾ। ਤੇ ਇੱਕ ਬੇਨਤੀ ਵੀਰੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਦੇ ਇੱਕ ਲਾਈਕ ਅਤੇ ਕਮੈਂਟ ਵੀ ਕਰ ਦਿਓ। ਤੇ ਤਾਰ ਰਹੇ ਨੇ ਜੀ ਆਪਣੇ ਬੰਦੇ ਜੀਰੀ, ਤੇ ਫਿਰ ਲਵਾਉਂਦੇ ਜੀ ਇਹਨੂੰ ਪੱਖਾ ਨਾਲ ਦੀ ਨਾਲ। ਲਓ ਜੀ, ਪਵਾਵਾਂਗੇ ਦਾਣੇ ਆਪਾਂ, ਜਦੋਂ ਮਸ਼ੀਨ ਮੁੜਦੀ ਹੋਈ ਆਊਗੀ ਦਾਣੇ ਪਵਾਵਾਂਗੇ ਜੀ ਆਪਾਂ। ਉਹ ਜ਼ਿਆਦਾ ਭਰ ਜਾਂਦਾ ਟੈਂਕ ਫਿਰ ਹੈਰਾਨ ਕਰਦਾ। ਪਹਿਲਾਂ ਚੋਕ ਹੋ ਗਿਆ ਤਾ ਜੀ, ਕੱਟ ਬੈਲਟ ਉੱਤਰ ਗਈ ਤੀ ਜੀ ਦਾਣੇ ਪਾਉਣ ਵਾਲੀ। ਚਲੋ ਚੈੱਕ ਵੀਰੇ ਜੀਰੀ ਦਾ ਲਾਣ ਆਪਣਾ, ਪੂਰੀ ਮੱਲੀ ਵੀ ਜੀਰੀ ਹੈ ਜੀ ਇਹ। ਇਹਦੇ ਵਿੱਚ ਬੌਣਾ ਬੂਟਾ ਵੀ ਨਹੀਂ ਹੈਗਾ। ਉਧਰ ਜਿਹੜੀ ਪਹਿਲਾਂ ਵੱਢੀ ਆ ਉਹਦੇ ਵਿੱਚ ਬੌਣਾ ਬੂਟਾ ਹੈਗਾ, ਪਰ ਇਹਦੇ ਵਿੱਚ ਨਹੀਂ ਹੈਗਾ ਜੀ ਬੌਣਾ ਬੂਟਾ ਆਪਣਾ। ਤੁਸੀਂ ਕਰਚੇ ਚੈੱਕ ਕਰ ਲਓ ਵੀਰੇ ਆਪਣੇ, ਐਨ ਪੂਰਾ ਅੜਿਆ ਪਿਆ ਜੀ ਲਾਣ, ਕਰਚੇ ਵੀ ਹਰੇ ਪਏ ਨੇ। ਤੇ ਆਪਣਾ ਘੇਰਾ ਰਹਿ ਗਿਆ ਜੀ ਉਧਰ ਵੱਡੇ ਆਪਣਾ। ਥੋੜਾ ਟਾਈਮ ਬੈਲਟ ਨੂੰ ਲੱਗ ਗਿਆ, ਬੈਲਟ ਉੱਤਰ ਗਈ ਤੀ ਜੀ ਔਗਰ ਵਾਲੀ, ਚੋਕ ਹੋ ਗਿਆ ਤਾਂ ਔਗਰ ਦਾਣੇ ਕੱਢਣ ਵਾਲਾ, ਉਹਦੇ ਪਰ ਲੱਗ ਗਏ ਦਸ ਪੰਦਰਾਂ ਮਿੰਟ, ਬੈਕ ਕਰਕੇ ਟਰਾਲੀ ਫਿਰ ਦਾਣੇ ਕੱਢੇ ਨੇ।
ਲੋ ਜੀ, ਆਪਣੇ ਜਿਹੜੀ ਅੱਜ ਜੀਰੀ ਵੱਢਣੇ ਦੀ ਉਹਦਾ ਕੰਮ ਹੈਗਾ ਫਾਈਨਲ, ਤੇ ਆਪਾਂ ਲੈ ਕੇ ਚੱਲਦੇ ਜੀ ਹੁਣ ਜੀਰੀ ਮੰਡੀ ਦੇ ਵਿੱਚ। ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਅਤੇ ਕਮੈਂਟ ਜੀ। ਤੇ ਬਲੌਗ ਦੀ ਲੱਗੇ ਹੁਣ ਸਮਾਪਤੀ ਕਰਨ। ਮਿਲਦੇ ਹਾਂ ਹੁਣ ਅਗਲੀ ਵੀਡੀਓ ਦੇ ਵਿੱਚ ਜੀ, ਜਦ ਲਈ ਧੰਨਵਾਦ।